ਗੁਰਮੁਖੀ ਦੀ ਜਦੋਂ ਅਸੀਂ ਪੁਰਾਤਨਤਾ ਵੱਲ ਵੇਖਦੇ ਹਾਂ ਨਾ, ਤੇ ਗੁਰਮੁਖੀ ਦੀ ਪੁਰਾਤਨਤਾ ਅੱਜ ਤੋਂ 1000 ਵਰ੍ਹਾ ਪਹਿਲਾਂ ਜਿਹੜਾ ਉਹ ਸਿੱਧ ਲਿਪੀ ਦੇ ਨਾਲ ਜਾ ਕੇ ਜੁੜਦੀ ਹੈ। ਗੁਰਮੁਖੀ ਭਾਸ਼ਾ ਦਾ ਸੰਬੰਧ ਉਸ ਸਿੱਧ ਲਿਪੀ ਦੇ ਵਿੱਚ ਵੀ ਜਿਹੜਾ ਉਹ ਜੁੜਿਆ ਆਮ ਤੌਰ ਤੇ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਸਿੱਧ ਲਿਪੀ ਬਹੁਤ ਲੰਮਾ ਸਮਾਂ ਸਾਡੇ ਇਸ ਭਾਰਤ ਦੇ ਉੱਤਰੀ ਖਿੱਤੇ ਦੇ ਵਿੱਚ ਬੜਾ ਲੰਮਾ ਸਮਾਂ ਜਿਹੜੀ ਉਹ ਬੋਲੀ ਜਾਂਦੀ ਰਹੀ ਹੈ। ਔਰ ਜਦੋਂ ਅਸੀਂ ਉਸ ਨੂੰ ਥੋੜ੍ਹਾ ਹੋਰ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹੀ ਸਿੱਧ ਲਿਪੀ, ਸਿੱਧ ਸ਼ਬਦ ਦਾ ਜਦੋਂ ਅਸੀਂ ਅਰਥ ਕਰਦੇ ਹਾਂ ਨਾ, ਤੇ ਸਿੱਧ ਸ਼ਬਦ ਦੇ ਅਰਥ ਤੁਸੀਂ ਜੈਨ ਮਤ ਨੂੰ ਪੜ੍ਹ ਲਵੋ, ਤੁਸੀਂ ਬੁੱਧ ਮਤ ਨੂੰ ਪੜ੍ਹ ਲਵੋ, ਤੁਸੀਂ ਜੋਗੀਆਂ ਦਾ ਸਾਹਿਤ ਪੜ੍ਹ ਲਵੋ, ਤੇ ਸਿੱਧ ਸ਼ਬਦ ਦੇ ਅਰਥ ਜਿਹੜੇ ਬਣਦੇ ਨੇ ਉਹ ਹੁੰਦਾ ਜਿਹਨੇ ਸਿੱਧੀ ਨੂੰ ਪ੍ਰਾਪਤ ਕੀਤਾ ਹੋਵੇ, ਜਿਹੜਾ ਪਹੁੰਚਿਆ ਹੋਇਆ ਮਨੁੱਖ ਹੋਵੇ। ਤੇ ਉਹ ਜਿਹੜੀ ਸਿੱਧ ਲਿਪੀ ਸੀ, ਉਹ ਸਿੱਧ ਲਿਪੀ ਉਹਨਾਂ ਪੁਰਸ਼ਾਂ ਦੀ ਬੋਲੀ ਅਖਵਾਉਂਦੀ ਸੀ ਜਿਹੜੇ ਰੱਬ ਦੇ ਨਾਲ ਜੁੜੇ ਹੋਇਆ ਕਰਦੇ ਸਨ, ਜਿਹੜੇ ਪਰਮਾਤਮਾ ਦੇ ਨਾਲ ਜਿਨ੍ਹਾਂ ਦੀ ਸੁਰਤ ਦੀ ਇੱਕ ਸੁਰਤਾ ਹੋਇਆ ਕਰਦੀ ਸੀ। ਤੇ ਉਸੇ ਇੱਕ ਸੁਰਤਾ ਦੇ ਵਿੱਚੋਂ ਸਾਡੀ ਗੁਰਮੁਖੀ ਦਾ ਜਨਮ ਹੁੰਦਾ ਹੈ। ਤੇ ਜਿਹੜਾ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਨਾਮ ਦਿੱਤਾ ਗੁਰਮੁਖੀ, ਤੇ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਜਦੋਂ ਪੜ੍ਹਦੇ ਹੋ ਤੇ ਬਾਣੀ ਦੇ ਅੰਦਰ ਗੁਰਮੁਖ ਸ਼ਬਦ ਦੇ ਜਿਹੜੇ ਅਰਥ ਨੇ ਉਹ ਕਿਸੇ ਤੋਂ ਲੁਕੇ ਛਿਪੇ ਨਹੀਂ ਹੈ। ਗੁਰਮੁਖ ਦਾ ਸ਼ਬਦ ਵੀ ਉਹ ਮਨੁੱਖ ਹੈ ਜਿਹੜਾ ਰੱਬ ਦੇ ਨਾਲ ਜੁੜਿਆ ਹੋਵੇ, ਜਿਸ ਦੀ ਸੁਰਤ ਇਕਾਗਰ ਹੋਈ ਹੋਵੇ, ਜਿਹੜਾ ਪਰਮਾਤਮਾ ਨੂੰ ਰੋਮ ਰੋਮ ਕਰਕੇ ਧਿਆਉਂਦਾ ਹੋਵੇ, ਤੇ ਉਸੇ ਮਨੁੱਖ ਦੀ ਜਿਹੜੀ ਭਾਸ਼ਾ ਹੋਵੇਗੀ, ਉਸੇ ਮਨੁੱਖ ਦੀ ਜਿਹੜੀ ਬੋਲੀ ਹੋਵੇਗੀ, ਉਹ ਗੁਰਮੁਖੀ ਹੋਵੇਗੀ। ਤੋ ਏਡੀ ਵੱਡੀ ਦਾਤ ਸਾਨੂੰ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੇ ਗਏ ਨੇ। ਆਪਾਂ ਨਾਲ ਨਾਲ ਥੋੜ੍ਹੀ ਥੋੜ੍ਹੀ ਇਤਿਹਾਸ।